ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ ਮਲੋਟ ਟਰੈਕਟਰ ਮੰਡੀ ਤੇ, ਤੇ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ। ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ ਜੀ। ਪਹਿਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਸਕਾਟ 335, ਇਹ 99 ਮਾਡਲ ਹੈ ਜੀ, 90,000 ਰੁਪਿਆ ਰੇਟ ਹੈ ਜੀ। ਟਾਇਰਾਂ ਦੀ ਕੰਡੀਸ਼ਨ ਅਗਲੇ ਵਧੀਆ ਪਏ ਆ ਜੀ, ਮਗਰਲੇ ਤਾਂ ਬੇਕਾਰ ਹੀ ਆ, ਖਤਮ ਹੀ ਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 744। ਇਹਦਾ ਦੋਸਤੋ ਰੇਟ ਤੇ ਮਾਡਲ ਹੈਗਾ ਜੀ 4 ਮਾਡਲ ਆ, 2,50,000 ਰੁਪਿਆ ਡਿਮਾਂਡ ਹੈ ਜੀ। ਗੁੱਡੀਅਰ ਦੇ ਟਾਇਰ ਆ ਮਗਰਲੇ ਤੇ ਚਾਰੇ ਟਾਇਰ ਵਧੀਆ 40-50 ਪੈਸੇ ਕੰਡੀਸ਼ਨ ਦੇ ਵਿੱਚ ਪਏ। 3630 ਆ ਗਿਆ ਜੀ ਪਲੱਸ। ਇਹ ਦੋਸਤੋ 3,60,000 ਰੁਪਇਆ ਡਿਮਾਂਡ ਹੈ ਜੀ, 2009 ਮਾਡਲ ਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, ਇਹ ਹੈਗਾ ਜੀ 14 ਮਾਡਲ, 4,80,000 ਰੁਪਇਆ ਰੇਟ ਹੈ ਜੀ। ਚਾਰੇ ਟਾਇਰ ਵਧੀਆ ਨਵੇਂ ਤੇ ਸਾਫ਼ ਸੁਥਰੇ ਪਏ ਆ ਜੀ। ਟਰੈਕਟਰ ਆ ਗਿਆ ਜੀ 911, ਇਹ 98 ਮਾਡਲ ਹੈ ਜੀ, 2,25,000 ਰੁਪਇਆ ਰੇਟ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ 5204, ਇਹ 8 ਮਾਡਲ ਹੈ ਜੀ, 2.5 ਲੱਖ ਰੁਪਇਆ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ, ਇਹ 18 ਮਾਡਲ ਹੈ ਜੀ, 2,85,000 ਰੁਪਇਆ ਰੇਟ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਮਹਿੰਦਰਾ 475 DI। ਦੋਸਤੋ ਇੱਥੇ ਮਾਡਲ ਤੇ ਰੇਟ ਨਹੀਂ ਲਿਖਿਆ। ਉਸ ਤੋਂ ਅਗਲਾ ਟਰੈਕਟਰ ਫੇਰ ਆ ਗਿਆ ਜੀ ਮਹਿੰਦਰਾ 4275 DI, ਚਾਰੇ ਟਾਇਰ ਦੀ ਕੰਡੀਸ਼ਨ ਖਤਮ ਹੀ ਹੈ ਜੀ। ਇਹ 92 ਮਾਡਲ ਹੈ ਜੀ, 1,35,000 ਰੁਪਇਆ ਰੇਟ ਹੈ ਜੀ। ਫਾਰਮ 60 ਆ ਗਿਆ ਜੀ, ਇਹ ਹੈਗਾ 97 ਮਾਡਲ ਹੈ, 1,70,000 ਰੁਪਇਆ ਰੇਟ ਹੈ ਜੀ, ਸਿੰਗਲ ਕਲੱਚ ਹੈ ਜੀ। ਆਇਸ਼ਰ ਆ ਗਿਆ ਜੀ 480, ਚਾਰੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 20-30 ਕੁ ਪੈਸੇ। ਤੇ ਹੈਗੇ 2008 ਮਾਡਲ ਆ, 1,75,000 ਰੁਪਇਆ ਰੇਟ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60, ਇਹ 6 ਮਾਡਲ ਆ ਜੀ, 2,70,000 ਰੁਪਇਆ ਰੇਟ ਹੈ ਜੀ। ਕੰਡੀਸ਼ਨ ਟਰੈਕਟਰ ਦੀ ਸਾਫ਼ ਹੈ ਜੀ, ਟਾਇਰਾਂ ਦੀ ਕਮੀ ਹੈ ਇਹਦੇ ਵਿੱਚ, ਊਂ ਟਰੈਕਟਰ ਵਧੀਆ ਸਾਫ਼ ਸੁਥਰਾ ਹੈ। ਸੋਨਾਲੀਕਾ ਆ ਗਿਆ ਜੀ 60 ਦਾ,
ਸੇਲ ਕਰਨਾ ਤਾਂ ਲੈ ਗਿਆ
ਇਹ 17 ਮਾਡਲ ਆ, 4 ਲੱਖ ਰੁਪਇਆ ਰੇਟ ਹੈ ਜੀ ਪੂਰਾ। ਚਾਰੇ ਟਾਇਰ ਵਧੀਆ 70-80 ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਅਰਜਨ ਆ ਗਿਆ ਜੀ ਨੀਵੋ, ਚਾਰੇ ਟਾਇਰ ਵਧੀਆ ਸਾਫ ਸੁਥਰੇ ਹੈ ਜੀ। 4x4 tractor ਹੈ ਜੀ, 18 ਮਾਡਲ ਆ, 7,40,000 ਰੁਪਈਆ ਰੇਟ ਹੈ ਜੀ। ਟਰੈਕਟਰ ਬਿਲਕੁਲ ਹੀ ਨਵੀਂ ਕੰਡੀਸ਼ਨ ਦੇ ਵਿੱਚ ਪਿਆ ਹੈ। ਸੋਨਾਲੀਕਾ ਆ ਗਿਆ ਜੀ, ਇਹ ਹੈਗਾ 13 ਮਾਡਲ ਆ, 4,30,000 ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਗੁੱਡੀਅਰ ਕੰਪਨੀ ਦੇ ਚਾਰੇ ਟਾਇਰ ਆ ਜੀ, 14 ਦੇ ਟਾਇਰਾਂ 'ਚ। 265 ਆ ਗਏ DI, ਪਿਛਲੇ ਟਾਇਰ 70-80 ਪੈਸੇ ਕੰਡੀਸ਼ਨ ਦੇ ਵਿੱਚ ਹੈ ਜੀ, ਅਗਲੇ ਟਾਇਰ ਘਸੇ ਹੋਏ ਆ। ਇਹ 98 ਮਾਡਲ ਹੈ ਜੀ, 1,80,000 ਰੁਪਈਆ ਰੇਟ ਹੈ ਜੀ। ਸੋਨਾਲੀਕਾ ਆ ਗਿਆ ਜੀ 750 ਦਾ, ਚਾਰੇ ਟਾਇਰ ਵਧੀਆ ਸਾਫ ਸੁਥਰੇ ਕੰਡੀਸ਼ਨ ਦੇ ਜੀ। 4 ਮਾਡਲ ਆ, 2,50,000 ਰੁਪਈਆ ਰੇਟ ਹੈ ਜੀ। ਫੋਰਡ ਆ ਗਿਆ ਜੀ 3600, 92 ਮਾਡਲ ਆ, 1,45,000 ਰੁਪਈਆ ਰੇਟ ਹੈ ਜੀ। ਸਵਰਾਜ ਆ ਗਿਆ ਜੀ 855, ਇਹ 11 ਮਾਡਲ ਆ ਜੀ, 3,90,000 ਰੁਪਈਆ ਰੇਟ ਹੈ ਜੀ। ਚਾਰੇ ਟਾਇਰ ਹੈਗੇ MRF ਦੇ ਤੇ ਵਧੀਆ ਸਾਫ ਸੁਥਰੇ ਕੰਡੀਸ਼ਨ ਦੇ ਟਾਇਰ ਹੈ ਜੀ। ਪਿਛਲੇ ਟਾਇਰ ਤਾਂ ਹੋਣਗੇ 90 ਪੈਸੇ, ਅਗਲੇ ਟਾਇਰ 60-65 ਪੈਸੇ ਹੈਗੇ ਜੀ। PB 53 Punjab number ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ, 11 ਮਾਡਲ ਆ, 2,60,000 ਰੁਪਈਆ ਡਿਮਾਂਡ ਹੈ ਜੀ। ਫਾਰਮ 60 ਹੈ, 98 ਮਾਡਲ ਹੈ, 1,95,000 ਰੁਪਈਆ ਰੇਟ ਹੈ ਜੀ। ਪਿਛਲੇ ਟਾਇਰ ਵਧੀਆ ਸਾਫ ਸੁਥਰੀ ਕੰਡੀਸ਼ਨ ਦੇ 90 ਪੈਸੇ ਹੋਣਗੇ ਜੀ, ਅਗਲੇ ਘੱਟ ਹੈ ਜੀ। ਸੋਨਾਲੀਕਾ ਆ ਗਿਆ ਜੀ, 13 ਮਾਡਲ ਆ, 3,90,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਹੈ ਜੀ। 60 ਦਾ RX MM super. Swaraj ਆ ਗਿਆ ਜੀ 855, 2000 ਮਾਡਲ ਹੈ, 1,95,000 ਰੁਪਈਆ ਰੇਟ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 911, ਇਹ 90 ਮਾਡਲ ਹੈ ਜੀ, 1,75,000 ਰੁਪਈਆ ਰੇਟ ਹੈ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ 5104, ਅਪੋਲੋ ਦੇ ਟਾਇਰ ਆ ਜੀ, ਚੰਗੇ ਵਧੀਆ ਸਾਫ ਸੁਥਰੇ ਆ ਜੀ। ਇਹਦਾ ਦੋਸਤੋ ਰੇਟ ਤੇ ਮਾਡਲ ਨਹੀਂ ਲਿਖਿਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮੈਸੀ 241, ਇਹ 11 ਮਾਡਲ ਆ, 3,58,000 ਰੁਪਏ ਰੇਟ ਆ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। 5050 ਡੀ ਜੌਂਡੀਅਰ ਜੀ, 18 ਮਾਡਲ ਆ, 5,60,000 ਰੁਪਏ ਡਿਮਾਂਡ ਆ। ਚਾਰੇ ਟਾਇਰ ਵਧੀਆ ਸਾਫ ਸੁਥਰੇ ਤੇ ਨਵੀਂ ਕੰਡੀਸ਼ਨ ਦੇ ਆ। ਸਵਰਾਜ ਆ ਗਏ 744, 8 ਮਾਡਲ ਆ, 2,80,000 ਰੁਪਏ ਰੇਟ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ 50-60 ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਸਵਰਾਜ 744 ਜੀ। ਫੇਰ ਅਗਲਾ ਦੋਸਤੋ, ਇਹ ਤੇ ਰੇਟ ਤੇ ਮਾਡਲ ਨਹੀਂ ਲਿਖਿਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 3630, ਇਹ ਤਿੰਨ ਮਾਡਲ ਆ, 2,80,000 ਰੁਪਈਆ ਰੇਟ ਆ ਜੀ। ਅਰਜਨ ਆ ਗਿਆ ਜੀ ਅਲਟਰਾ 555 DI। ਦੋਸਤੋ, ਇਸ ਤੇ ਵੀ ਰੇਟ ਤੇ ਮਾਡਲ ਨਹੀਂ ਲਿਖਿਆ। ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਹੋ ਸਕਦਾ ਡੀਲਰਾਂ ਦੇ ਹੋਣਗੇ, ਜਿਹੜੇ ਸਾਹਮਣੇ ਇਹਨਾਂ ਡੀਲਰਾਂ ਦੇ ਹੋਣਗੇ ਜੀ, ਦਸ਼ਮੇਸ਼ ਟਰੈਕਟਰ ਮਲੋਟ ਵਾਲਿਆਂ ਦੇ। ਇਹਨਾਂ ਦਾ ਨੰਬਰ ਹੈਗਾ ਜੀ 95697 ਤੇ 55555 ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60, ਇਹ 2002 ਮਾਡਲ ਆ ਜੀ, 2,10,000 ਰੁਪਈਆ ਡਿਮਾਂਡ ਆ ਜੀ। ਪਾਵਰ ਟਰੈਕ ਆ ਗਿਆ ਜੀ ਈਵੋ 55। ਦੋਸਤੋ, ਇਸ ਤੇ ਵੀ ਰੇਟ ਤੇ ਮਾਡਲ, ਰੇਟ ਹੈਗਾ ਜੀ, ਮਾਡਲ ਹੈਗਾ ਜੀ 2019 ਤੇ 5 ਲੱਖ ਤੋਂ ਉੱਤੇ ਉੱਤੇ ਹੈ ਜੀ ਇਹਦੀ ਡਿਮਾਂਡ, ਕਿਉਂਕਿ ਅੱਖਰ ਢਏ ਹੋਏ ਆ ਜੀ। ਆ ਤੁਸੀਂ ਦੇਖ ਸਕਦੇ ਆ, ਇਹ ਸਾਰੇ ਜੀ ਇੱਧਰ ਜਿਹੜੇ ਗਾਂਹ ਡੀਲਰਾਂ ਦੇ ਆ ਜੀ ਇਹ, ਜਿਹਦਾ ਨੰਬਰ ਮੈਂ ਬੋਲਤਾ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ 60, ਇਹ 2000 ਮਾਡਲ ਆ ਜੀ, 2,15,000 ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਵਧੀਆ ਸਾਫ ਸੁਥਰੇ ਆ ਜੀ ਤੇ ਚੰਗੀ ਕੰਡੀਸ਼ਨ ਦੇ ਪਏ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਫੋਰਡ 3600, ਇਹ 94 ਮਾਡਲ ਹੈ ਜੀ, 1,55,000 ਰੁਪਈਆ ਡਿਮਾਂਡ ਆ। ਪਿਛਲੇ ਟਾਇਰ ਘਸੇ ਆ ਜੀ MRF ਦੇ, ਅਗਲੇ ਟਾਇਰ ਦੇਸੀ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੋਰਡ 36 ਵੀਹ, ਇਹ 95 ਮਾਡਲ ਆ ਜੀ, 2,25,000 ਰੁਪਈਆ ਡਿਮਾਂਡ ਆ। ਮਗਰਲੇ ਟਾਇਰ BKT ਦੇ ਆ 80 ਪੈਸੇ ਕੰਡੀਸ਼ਨ ਦੇ ਵਿੱਚ, ਅਗਲੇ ਟਾਇਰ ਹੈਗੇ ਜੀ MRF ਦੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਸਵਰਾਜ 735, ਇਹ 7 ਮਾਡਲ ਆ ਜੀ, 2,70,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਅਪੋਲੋ ਕੰਪਨੀ ਦੇ ਟਾਇਰ ਆ ਜੀ ਚਾਰੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਾਇਰ। ਮਹਿੰਦਰਾ ਆ ਗਿਆ ਜੀ 275 DI, ਪਿਛਲੇ ਟਾਇਰ ਬਿਲਕੁਲ ਨਵੇਂ ਆ ਜੀ MRF ਦੇ, ਅਗਲੇ ਟਾਇਰ ਘਸੇ ਹੋਏ ਆ ਜੀ। ਇਹ ਹੈਗਾ ਜੀ ਮਾਡਲ 1991, 1,40,000 ਰੁਪਈਆ ਡਿਮਾਂਡ ਹੈ। ਸਵਰਾਜ ਆ ਗਿਆ ਜੀ 855, ਇਹ 98 ਮਾਡਲ ਆ ਜੀ, ਛੀ ਝਿਰੀ ਹੈ ਜੀ, 2,15,000 ਰੁਪਈਆ ਡਿਮਾਂਡ ਹੈ ਜੀ। ਆਇਸ਼ਰ ਆ ਗਿਆ ਜੀ, ਇਹ ਹੈਗਾ 13 ਮਾਡਲ ਆ, 3,64,000 ਰੁਪਈਆ ਡਿਮਾਂਡ ਹੈ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 745 ਦਾ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਪਿਛਲੇ ਹੈਗੇ ਆ JK ਸੋਨਾ ਦੇ 13 ਦੇ ਟਾਇਰ, ਅਗਲੇ ਟਾਇਰ ਹੈਗੇ MRF ਦੇ। ਸੋਨਾਲੀਕਾ 745 ਦਾ ਬਿਲਕੁਲ ਓਰੀਜਨਲ ਕਲਰ ਦੇ ਵਿੱਚ, ਡਬਲ ਕਲੱਚ ਹੈ ਜੀ। ਇਹ 9 ਮਾਡਲ ਆ, 2,95,000 ਰੁਪਈਆ ਰੇਟ ਹੈ ਜੀ, ਸਾਈਡ ਗੇਅਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735, ਇਹ 6 ਮਾਡਲ ਹੈ ਜੀ, 2,55,000 ਰੁਪਈਆ ਰੇਟ ਹੈ। ਪਿਛਲੇ ਟਾਇਰ ਸੀਟ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ, 12 ਦੇ ਟਾਇਰਾਂ 'ਚ ਹੈ ਜੀ।
ਸਵਰਾਜ 735 ਇੱਕ ਮਾਡਲ ਜੀ, 1,95,000 ਰੁਪਏ ਡਿਮਾਂਡ ਹੈ ਜੀ। ਗੁੱਡੀਅਰ ਕੰਪਨੀ ਦੇ ਟਾਇਰ ਆ ਜੀ, 13 ਦੇ ਟਾਇਰਾਂ 'ਚ। ਸੋਨਾਲੀਕਾ ਆ ਗਿਆ ਜੀ 60 ਦਾ RX ਦੋਸਤੋ, ਇਹ ਹੈਗਾ 16 ਮਾਡਲ ਹੈ ਜੀ, ਰੇਟ ਇੱਥੇ ਨਹੀਂ ਲਿਖਿਆ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਮਹਿੰਦਰਾ 475 DI, ਇਹ ਹੈਗਾ ਜੀ 94 ਮਾਡਲ ਹੈ, 1,52,000 ਰੁਪਏ ਰੇਟ ਹੈ ਜੀ। 2511 ਜੀ ਕੁਆਡ ਰੇਟ ਲੈ ਜਾਓ। ਤਾਂ ਹਾਂਜੀ ਦੋਸਤੋ, ਇਹ ਸੀਗੀ ਮਲੋਟ ਟਰੈਕਟਰ ਮੰਡੀ ਦੇ ਵੀਡੀਓ, ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਕਿਹੜੇ ਟਰੈਕਟਰ ਦੀ ਡਿਮਾਂਡ ਹੈ ਜੀ, ਫਿਰ ਉਸੇ ਟਰੈਕਟਰ ਦੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।